ਅੱਜ ਸਾਡੀ ਟੀਮ ਪਹੁੰਚੀ ਹੈ ਜੀ ਬਟਾਲਾ ਦੀ ਉਸ ਫੈਮਿਲੀ ਦੇ ਵਿੱਚ, ਜਿਸ ਫੈਮਿਲੀ ਦਾ ਬਾਰ-ਬਾਰ ਅਸੀਂ ਤੁਹਾਡੇ ਨਾਲ ਜ਼ਿਕਰ ਕਰਦੇ ਰਹਿੰਦੇ ਹਾਂ। ਅੱਗੇ ਵੀ, ਪਹਿਲਾਂ ਵੀ ਕਈ ਵਾਰ ਅਸੀਂ ਇਸ ਬੱਚੀ ਨੂੰ ਤੁਹਾਡੇ ਰੂਬਰੂ ਕੀਤਾ ਸੀ, ਕਿਉਂਕਿ ਇਹਨੇ ਡਾਂਸਿੰਗ ਦੇ ਵਿੱਚ ਔਰ ਫੈਸ਼ਨ ਦੇ ਵਿੱਚ ਮੱਲਾਂ ਮਾਰੀਆਂ ਨੇ। ਤੁਹਾਨੂੰ ਦੱਸਣਾ ਚਾਹਾਂਗੇ ਕਿ ਬਟਾਲਾ ਦੀ ਮੌਲੀ ਚੀਮਾ, ਜਿਹੜੀ ਕਿ ਅਕਸਰ ਅਖਬਾਰਾਂ ਦੀਆਂ ਔਰ ਨਿਊਜ਼ ਦੀਆਂ ਸੁਰਖੀਆਂ ਦੇ ਵਿੱਚ ਰਹਿੰਦੀ ਹੈ, ਉਮਰ ਇਹਦੀ ਮਹਿਜ਼ 10 ਸਾਲ ਹੈ, ਬਟ ਇਸ ਬੱਚੀ ਦਾ ਜਿਹੜਾ ਇਹ ਸਫ਼ਰ ਹੈ ਮਾਡਲਿੰਗ ਔਰ ਡਾਂਸਿੰਗ ਦਾ, ਇਹ ਬਹੁਤ ਛੋਟੀ ਉਮਰ ਵਿੱਚ ਇਹਨੇ ਸਟਾਰਟ ਕੀਤਾ ਸੀ ਔਰ ਅੱਜ ਇਸ ਮੁਕਾਮ ਤੇ ਪਹੁੰਚੀ ਹੈ ਕਿ ਦੇਹਰਾਦੂਨ ਦੇ ਵਿੱਚ ਇੱਕ ਫੰਕਸ਼ਨ ਕਰਵਾਇਆ ਗਿਆ, ਜਿਸ ਵਿੱਚ ਸਨੀ ਦਿਓਲ ਔਰ ਬੌਬੀ ਦਿਓਲ ਦੀ ਸਿਸਟਰ ਔਰ ਧਰਮਿੰਦਰ ਦੀ ਬੇਟੀ ਈਸ਼ਾ ਦਿਓਲ ਨੇ ਖੁਦ ਇਸ ਬੱਚੀ ਨੂੰ ਸਨਮਾਨਿਤ ਕੀਤਾ। ਬਹੁਤ ਹੀ ਮਾਣ ਵਾਲੀ ਗੱਲ ਹੈ, ਜਿਸ ਫਿਲਮ ਸਟਾਰ ਨੂੰ ਮਿਲਣ ਲਈ ਔਰ ਦੂਰੋਂ ਉਹਦਾ ਆਟੋਗ੍ਰਾਫ ਲੈਣ ਲਈ ਲੋਕ ਦੌੜੇ ਜਾਂਦੇ ਆ, ਬਟ ਉਹ ਈਸ਼ਾ ਦਿਓਲ ਅੱਜ ਖੁਦ ਇਸ ਛੋਟੀ ਜਿਹੀ ਬੱਚੀ ਨੂੰ ਸਨਮਾਨਿਤ ਕਰ ਰਹੇ ਨੇ ਔਰ ਇਸ ਦਾ ਟੈਲੈਂਟ ਪਰਖ ਕੇ ਇਸ ਬੱਚੀ ਨੂੰ ਉਸ ਮੰਚ ਤੇ ਬੁਲਾਇਆ ਗਿਆ। ਗੱਲਬਾਤ ਕਰਦੇ ਹਾਂ, ਮੌਲੀ ਚੀਮਾ ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਪਰਿਵਾਰ ਵੀ ਸਾਡੇ ਨਾਲ ਮੌਜੂਦ ਆ। ਪਹਿਲਾਂ ਗੱਲ ਕਰਦੇ ਹਾਂ, ਛੋਟੀ ਬੱਚੀ ਹੈ ਮੌਲੀ ਚੀਮਾ। ਪਹਿਲਾਂ ਤਾਂ ਬੇਟਾ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you.
ਮੌਲੀ ਚੀਮਾ, ਪਹਿਲਾਂ ਵੀ ਮੈਂ ਤੇਰੀਆਂ ਕਾਫੀ ਵਾਰ ਅਸੀਂ ਨਿਊਜ਼ ਕਰਕੇ ਗਏ ਹਾਂ, ਇੰਟਰਵਿਊ ਵੀ ਕਰਕੇ ਗਏ ਹਾਂ। ਕਿੰਨੀ ਏਜ ਤੋਂ ਬੇਟਾ ਤੁਸੀਂ ਇਹ ਸਫ਼ਰ ਆਪਣਾ ਸਟਾਰਟ ਕੀਤਾ?
3 ਸਾਲ ਦੀ ਉਮਰ ਤੋਂ।
ਤੇ ਕਿਹਦੇ ਵੱਲ ਵੇਖ ਕੇ ਫਿਰ ਤੁਹਾਨੂੰ ਇਹ ਸ਼ੌਂਕ ਜਾਗਿਆ ਕਿ ਮੈਂ ਮਾਡਲਿੰਗ 'ਚ ਜਾਂ ਡਾਂਸਿੰਗ 'ਚ ਹੀ ਆਉਣਾ?
ਮੇਰੀ ਮਾਸੀ, ਉਹ ਟੀਵੀ ਤੇ ਆਉਂਦੇ ਹੁੰਦੇ ਸੀ। ਉਹਨਾਂ ਨੇ 2023 ਚ ਮਿਸ ਇੰਡੀਅਨ ਦਾ ਅਵਾਰਡ ਜਿੱਤਿਆ ਸੀ।
ਤੇ ਫਿਰ ਕੀ ਲੱਗਾ ਕਿ ਮੌਸੀ ਵਾਂਗ ਮੈਂ ਵੀ ਸਟੇਜ ਤੇ ਜਾ ਕੇ ਇੱਦਾਂ ਹੀ ਤਾਲੀਆਂ ਆਪਣੇ ਲਈ ਵਜਵਾਉਣੀਆਂ ਆ ਔਰ ਨਾਮ ਨਾ ਖੱਟਣਾ?
ਹਾਂਜੀ।
ਤੇ ਕਿੰਨਾ ਕੁ ਸਾਥ ਰਿਹਾ ਫਿਰ ਮੌਲੀ ਚੀਮਾ ਨੂੰ ਔਰ ਕਿਹਦਾ ਕਿਹਦਾ ਸਾਥ ਰਿਹਾ ਘਰ ਚੋਂ?
ਸਾਰਿਆਂ ਦਾ, ਪੂਰੀ ਫੈਮਿਲੀ ਦਾ ਰਿਹਾ ਸੀ।
ਸਪੈਸ਼ਲੀ ਕਿਹਨੇ ਜ਼ਿਆਦਾ ਸਾਥ?
ਮੰਮਾ ਨੇ।
ਤੇ ਮੌਲੀ ਚੀਮਾ ਫਿਰ ਕਿੰਨੀ ਦੇਰ ਪ੍ਰੈਕਟਿਸ ਕਰਦੀ ਹੈ? ਕਿਉਂਕਿ ਮਾਡਲਿੰਗ ਕਰਨਾ ਜਾਂ ਡਾਂਸਿੰਗ ਕਰਨਾ ਬਹੁਤ ਟਫ ਹੈ, ਕਿਉਂਕਿ ਤੁਸੀਂ ਅਜੇ ਛੋਟੇ ਬੱਚੇ ਹੋ। ਫਿਰ ਕਿੰਨੀ ਪ੍ਰੈਕਟਿਸ ਮੌਲੀ ਚੀਮਾ ਕਰਦੀ ਹੈ ਔਰ ਉਹਨੂੰ ਪ੍ਰੈਕਟਿਸ ਕੌਣ ਕਰਵਾਉਂਦਾ, ਉਹਦਾ ਮੇਕਅਪ ਕੌਣ ਕਰਦਾ?
ਮੈਂ ਟਿਊਸ਼ਨ ਤੇ ਵੀ ਪੜ੍ਹ ਲੈਂਦੀ, ਸਕੂਲ ਤੇ ਵੀ ਪੜ੍ਹ ਲੈਂਦੀ, ਬਾਅਦ 'ਚ ਘਰੇ ਆਣ ਕੇ ਰਿਹਰਸਲ ਕਰ ਲੈਂਦੀ ਥੋੜ੍ਹੀ ਦੇਰ, ਬਸ।
ਤੇ ਜਦੋਂ ਫਿਰ ਮੌਲੀ ਚੀਮਾ ਸਟੇਜ ਤੇ ਅਵਾਰਡ ਲੈਣ ਗਈ ਹੈ, ਉਹ ਵੀ ਫਿਲਮ ਸਟਾਰ ਈਸ਼ਾ ਦਿਓਲ ਕੋਲੋਂ, ਕਿਵੇਂ ਦਾ ਲੱਗਾ ਫਿਰ?
ਬਹੁਤ ਜ਼ਿਆਦਾ ਅੱਛਾ ਲੱਗਾ ਸੀ।
ਕਦੀ ਸੋਚਿਆ ਸੀ ਕਿ ਈਸ਼ਾ ਦਿਓਲ ਮੈਨੂੰ ਅਵਾਰਡ ਦੇਵੇਗੀ?
ਨਹੀਂ।
ਕੀ ਮੂਮੈਂਟ ਸੀਗੀਆਂ ਉਦੋਂ ਫਿਰ ਤੁਹਾਡੀਆਂ ਕਿ ਈਸ਼ਾ ਦਿਓਲ ਨੇ ਕੀ ਸਪੈਸ਼ਲੀ ਵਰਡ ਤੁਹਾਨੂੰ ਕਹੇ ਜਾਂ ਕੀ ਟਿਪਸ ਦਿੱਤੇ?
ਮੈਂ ਉਹਨਾਂ ਨੂੰ ਗਿਫਟ ਕੀਤਾ ਸੀ ਕੱਪ। ਉਹ ਕਹਿੰਦੇ, ਬੇਟਾ, ਮੈਂ ਘਰ ਜਾ ਕੇ ਖੋਲ੍ਹ ਲੂੰਗੀ। ਉਹ ਕਹਿੰਦੇ ਮੈਨੂੰ ਇੱਕ ਮੈਸੇਜ ਵੀ ਆਏਗਾ ਹਫ਼ਤੇ ਦੇ ਅੰਦਰ।
ਸਰਪ੍ਰਾਈਜ਼ ਮੈਸੇਜ ਉਹਨਾਂ ਨੇ ਕਿਹਾ ਤੁਹਾਨੂੰ ਆਏਗਾ, ਹੈ ਨਾ? ਹੋ ਸਕਦਾ ਤੁਹਾਨੂੰ ਅੱਗੇ ਲੈ ਕੇ ਜਾਣ ਉਹ। ਫਿਰ ਉੱਥੇ ਮੈਂ ਇੱਕ ਚੀਜ਼ ਪੁੱਛਾਂਗੀ ਕਿ ਮੌਲੀ ਚੀਮਾ, ਕਿੰਨੇ ਜਣੇ ਸੀ ਜਿਨ੍ਹਾਂ ਦੇ ਵਿੱਚੋਂ ਤੁਹਾਨੂੰ ਇਹ ਅਵਾਰਡ ਮਿਲਿਆ?
200।
ਤੇ ਤੁਹਾਡੀ ਏਜ ਦੇ ਕਿੰਨੇ ਸੀ? ਮਤਲਬ ਸਾਰੇ ਉੱਥੇ ਵੱਡੇ ਹੀ ਸੀਗੇ?
ਹਾਂਜੀ।
ਤੁਸੀਂ ਇਕੱਲੇ ਛੋਟੇ। ਤੇ ਫਿਰ ਉਸ ਵਕਤ ਮੌਲੀ ਚੀਮਾ ਨੇ ਕੀ ਮਹਿਸੂਸ ਕੀਤਾ ਔਰ ਕੀ ਅੱਗੇ ਦਾ ਸੋਚਿਆ ਕਿ ਮੈਂ ਕਿੱਥੋਂ ਤੱਕ ਜਾਵਾਂ?
ਥੋੜ੍ਹੀ ਜਿਹੀ ਘਬਰਾਹਟ ਤਾਂ ਹੋਈ ਉੱਥੇ ਜਾ ਕੇ, ਬਟ ਅੱਛਾ ਵੀ ਲੱਗਿਆ।
ਤੇ ਕੀ ਸੁਪਨਾ ਕੀ ਅੱਗੇ ਮੌਲੀ ਚੀਮਾ ਦਾ, ਕਿੱਥੋਂ ਤੱਕ ਜਾਣਾ ਚਾਹੁੰਦੀ ਹੈ?
ਡਾਕਟਰ ਵੀ ਤੇ ਮਾਡਲ ਵੀ।
ਡਾਕਟਰ ਵੀ ਔਰ ਮਾਡਲ ਵੀ, ਦੋਨੇ ਹੀ ਓਪੋਜ਼ਿਟ ਲਾਈਨਾਂ।
ਹਾਂਜੀ।
ਤੇ ਇਹਨੂੰ ਮੈਨੇਜ ਕਰ ਲਓਗੇ? ਸੋ ਤੁਸੀਂ ਦੇਖਿਆ ਕਿ ਮੌਲੀ ਚੀਮਾ ਜਿਹੜੇ ਅਜੇ ਮਹਿਜ ਇੱਕ ਚੁਲਬੁਲੀ ਜਿਹੀ ਛੋਟੀ ਜਿਹੀ ਬੱਚੀ ਆ, ਜਿਹਨੇ ਸਾਡੇ ਸਵਾਲਾਂ ਦੇ ਬਹੁਤ ਹੀ ਨੋਟੀਪਨ 'ਚ ਵੀ ਜਵਾਬ ਵੀ ਦਿੱਤੇ ਨੇ, ਕਿਉਂਕਿ ਏਜ ਦੇ ਮੁਤਾਬਕ ਜੇ ਅਸੀਂ ਚੱਲੀਏ ਤਾਂ ਇਹਦੇ ਜਵਾਬ ਬਿਲਕੁਲ ਇਹਦੇ ਅਕੋਰਡਿੰਗ ਨੇ। ਸੋ ਇਹ ਡਾਕਟਰ ਵੀ ਬਣਨਾ ਚਾਹੁੰਦੀ ਹੈ ਔਰ ਮਾਡਲ ਵੀ ਬਣਨਾ ਚਾਹੁੰਦੀ ਹੈ ਤੇ ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਇਹਦੀਆਂ ਖੁਆਇਸ਼ਾਂ ਜ਼ਰੂਰ ਪੂਰੀਆਂ ਹੋਣ। ਇਹਦੇ ਮੰਮੀ ਸਾਡੇ ਨਾਲ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ, ਕਿਉਂਕਿ ਇਹ ਬਟਾਲੇ ਦੇ ਸਮਾਜ ਸੇਵਿਕਾ ਵੀ ਨੇ ਔਰ ਅਸੀਂ ਪਹਿਲਾਂ ਤੋਂ ਵੀ ਇਹਨਾਂ ਨੂੰ ਜਾਣਦੇ ਹਾਂ। ਇਹ ਵੀ ਆਏ ਦਿਨ ਸਮਾਜ ਸੇਵਾ ਲਈ ਵੱਖ-ਵੱਖ ਖੇਤਰਾਂ ਦੇ ਵਿੱਚ ਕੰਮ ਕਰਦੇ ਰਹਿੰਦੇ ਨੇ। ਤੇ ਸੋ ਜਿੱਥੇ ਇਹਨਾਂ ਦਾ ਆਪਣਾ ਨਾਮ ਹੈ, ਉੱਥੇ ਇਹਨਾਂ ਦੀ ਬੇਟੀ ਜਿਹੜੀ ਮੌਲੀ ਚੀਮਾ, ਉਹ ਵੀ ਨਾਮ ਖੱਟ ਚੁੱਕੀ ਹੈ। ਆਓ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਮੁਬਾਰਕਾਂ ਜੀ ਬਹੁਤ ਬਹੁਤ ਤੁਹਾਨੂੰ।
ਤੁਹਾਨੂੰ ਬਹੁਤ ਬਹੁਤ ਜੀ।
ਦੀਦੀ, ਪਹਿਲਾਂ ਮੈਂ ਇਹੀ ਕਹਾਂਗੀ ਕਿ ਕਿਉਂਕਿ ਆਪਾਂ ਕਾਫੀ ਵਾਰ ਤੁਹਾਡੇ ਕੋਲ ਆ ਚੁੱਕੇ ਹਾਂ ਔਰ ਮੌਲੀ ਚੀਮਾ ਦੀਆਂ ਇੰਟਰਵਿਊਜ਼ ਕਰ ਚੁੱਕੇ ਹਾਂ। ਅਸੀਂ ਦੇਖਿਆ ਕਿ ਇਹਨੇ ਕਾਫੀ ਅਵਾਰਡ ਜਿੱਤੇ ਆ, ਕਿਉਂਕਿ ਪੂਰੀ ਫਾਈਲ ਜਿਹੜੀ ਆ ਉਹ ਅਵਾਰਡਸ ਨਾਲ ਭਰੀ ਹੋਈ ਆ। ਨੋ ਡਾਊਟ ਕਹਿਣ ਦਾ ਕਿ ਇਸ ਬੱਚੀ ਦੀ ਕਿੰਨੀ ਮਿਹਨਤ ਆ, ਪਰ ਇਹਦੇ ਪਿੱਛੇ ਤੁਹਾਡੀ ਵੀ ਬਹੁਤ ਬਹੁਤ ਮਿਹਨਤ ਆ। ਇਹ ਜਿਹੜਾ ਅਵਾਰਡ ਮਿਲਿਆ ਦੇਹਰਾਦੂਨ ਤੋਂ, ਕਿਵੇਂ ਦਾ ਮਹਿਸੂਸ ਹੋ ਰਿਹਾ ਤੇ ਜਦੋਂ ਅਵਾਰਡ ਲਈ ਕਾਲ ਆਈ ਸੀ ਤੇ ਤੁਹਾਡਾ ਰਿਐਕਸ਼ਨ ਕੀ ਸੀ?
ਪਹਿਲਾਂ ਤਾਂ ਮੁਬਾਰਕਬਾਦ ਤੁਹਾਨੂੰ ਸਾਰਿਆਂ ਨੂੰ, ਪ੍ਰੈਸ ਵਾਲੇ ਭਰਾਵਾਂ ਨੂੰ, ਭੈਣਾਂ ਨੂੰ, ਕਿਉਂਕਿ ਪ੍ਰੈਸ ਵਾਲੇ ਭਰਾ ਵਾ ਕਿ ਜਿਹੜੇ ਮੈਸੇਜ ਅੱਗੇ ਲੈ ਕੇ ਜਾਂਦੇ ਆ। ਬੱਚੇ ਨੂੰ ਵਧਾਉਣ 'ਚ ਮੇਰਾ ਹੱਥ ਨਹੀਂ, ਉਹ ਸਾਰਾ ਪ੍ਰੈਸ ਵਾਲਿਆਂ ਦਾ ਵਾ। ਅਵਾਰਡ ਲਿਆਓ, ਕੋਈ ਚੀਜ਼ ਲਿਆਓ, ਘਰ ਰੱਖ ਲਈਦੀ ਆ, ਆਂਢ ਗੁਆਂਢ ਨੂੰ ਪਤਾ ਹੁੰਦਾ। ਮੰਨ ਲਓ ਮੇਰੇ ਸਟੇਟਸ 'ਤੇ 150 ਬੰਦੇ ਨੇ ਵੇਖਿਆ, ਤੁਹਾਡੇ ਚੈਨਲ 'ਤੇ ਕੋਈ ਕਾਫੀ ਦੂਰ ਤੱਕ ਜਾਏਗੀ। ਉਹਨਾਂ ਦਾ ਨਾਮ ਤਾਂ ਤੁਸੀਂ ਰੋਸ਼ਨ ਕਰਦੇ, ਮੈਂ ਥੋੜ੍ਹੀ ਕਰਦੀ ਪਈ ਹਾਂ। ਕਿਉਂਕਿ ਪ੍ਰੈਸ ਹੀ ਇੱਕ ਐਸੀ ਚੀਜ਼ ਹੈ ਜਿਹੜੀ ਬੱਚੇ ਨੂੰ ਕੀ, ਵੱਡੇ ਨੂੰ, ਛੋਟੇ ਨੂੰ, ਹਰ ਇੱਕ ਨੂੰ, ਚੰਗੇ ਮਾੜੇ ਨੂੰ, ਹਰ ਇੱਕ ਨੂੰ ਅੱਗੇ ਲੈ ਕੇ ਜਾਂਦੀ ਹੈ। ਅਦਰਵਾਈਜ਼ ਤਾਂ ਅੰਦਰ ਬਾਹਰ ਹੀ ਬੈਠੇ ਰਹਿੰਦੇ। ਬਾਕੀ ਰਹੀ ਗੱਲ ਮਤਲਬ ਕਿ ਈਸ਼ਾ ਦਿਓਲ ਵਾਲੀ, ਈਸ਼ਾ ਦਿਓਲ ਦਾ ਜਿਸ ਦਿਨ ਸਾਨੂੰ ਮੈਸੇਜ ਆਇਆ, ਅੱਜ ਕੱਲ੍ਹ ਤਾਂ ਸਾਰੀ ਹਰ ਇੱਕ ਥਾਂ 'ਤੇ ਫੇਕ ਚੀਜ਼ ਚੱਲਦੀ ਹੈ। ਮੈਸੇਜ ਆਇਆ, ਪਹਿਲਾਂ ਆਪਾਂ ਥੋੜ੍ਹਾ ਕੁ ਮਤਲਬ ਉਹਨਾਂ ਨੇ ਮਜ਼ਾਕ ਵਗੈਰਾ ਕੀਤਾ ਕਿ ਜਿਸ ਤਰ੍ਹਾਂ ਉਹ ਕਹਿਣ ਲੱਗੇ ਕਿ ਅਸੀਂ ਇਹ ਈਸ਼ਾ ਦਿਓਲ ਜੀ, ਮੈਂ ਉਹਨਾਂ ਨੂੰ ਮਜ਼ਾਕ 'ਚ ਕਹਿ ਤਾ ਕਿ ਮੈਂ ਮਾਧੁਰੀ ਦੀਕਸ਼ਿਤ, ਅਤੇ ਉਹ ਥੋੜ੍ਹਾ ਨਾ ਇੱਦਾਂ ਦਾ ਹਿਸਾਬ ਕਿਤਾਬ ਹੋ ਗਿਆ ਕਿ ਫੋਨ ਕੱਟਤਾ ਬਾਅਦ 'ਚ। ਫਿਰ ਦੁਬਾਰਾ ਆਇਆ ਕਿ ਨਹੀਂ, ਤੁਹਾਡੀ ਬੇਟੀ ਦਾ ਨਾਮ ਅਨਾਉਂਸ ਹੋਇਆ, ਤੁਸੀਂ ਆਉਣਾ ਵਾ, ਯੇ ਵੋ। ਉਹਨਾਂ ਨੇ ਸਾਰਾ ਮਤਲਬ ਆਪਣਾ ਬਾਇਓਡਾਟਾ ਸੀਰੀਅਸਲੀ ਦੱਸਿਆ ਕਿ ਤੁਸੀਂ ਸਾਡੀ ਸੀਰੀਅਸਲੀ ਗੱਲ ਸੁਣੋ। ਫਿਰ ਆਪਾਂ ਗਏ। ਜਿੰਨੀ ਦੇਰ ਤੱਕ ਆਪਾਂ ਸਟੇਜ 'ਤੇ ਮੈਮ ਨੂੰ ਨਹੀਂ ਦੇਖਿਆ, ਉਨੀ ਦੇਰ ਤੱਕ ਥੋੜ੍ਹਾ ਨਾ ਮਨ 'ਚ ਡਾਊਟ ਸੀਗਾ। ਕੁਛ ਅਣਜਾਣ ਸ਼ਹਿਰ ਸੀ, ਸਾਨੂੰ ਪਤਾ ਨਹੀਂ ਸੀ। ਐਂਡ ਤੱਕ ਜਾਂਦੇ ਜਾਂਦੇ ਬੰਦੇ ਨੂੰ ਨਾ ਉਹ ਹੋ ਜਾਂਦਾ ਵਾ। ਫਿਰ ਜਦੋਂ ਅਸੀਂ ਜਾ ਕੇ ਅੱਗੇ ਮੈਮ ਨੂੰ ਦੇਖਿਆ, ਕਿਉਂਕਿ ਕਾਫੀ ਸਾਰੇ ਵੱਡੇ ਸੀ, ਛੋਟਾ ਕੋਈ ਬੱਚਾ ਨਹੀਂ ਸੀਗਾ। ਮੈਂ ਤੁਹਾਨੂੰ ਵੀਡੀਓ 'ਚ ਵੀ ਪ੍ਰੂਫ ਕੀਤਾ, ਕਿਉਂਕਿ ਪਿਛਲੀ ਵਾਰ ਜਦੋਂ ਕੁੜੀ ਦੀ ਵੀਡੀਓ ਆਈ ਸੀ ਨਾ, ਉਦੋਂ ਵੀ ਬੜੇ ਜਣ ਲੋਕਾਂ ਨੇ ਨਾ ਪ੍ਰੂਫ ਵਗੈਰਾ ਮੰਗਿਆ ਸੀਗਾ। ਫਿਰ ਉਹਦੇ ਵਿੱਚ ਇਕੱਲੀ ਬੇਟੀ ਸੀਗੀ। ਅੱਗੇ ਕਹਿੰਦੇ ਤੁਸੀਂ ਆ ਜਾਓ। ਮੈਂ ਕਿਹਾ ਵੀ ਮੈਂ ਨਹੀਂ ਆਉਣਾ ਉੱਪਰ, ਕਿਉਂਕਿ ਮੈਨੂੰ ਲੱਗਣ ਨਹੀਂ ਦਿਆ ਸੁਪਨਾ। ਇੱਕ ਸੁਪਨਾ ਵੇਖਣਾ ਅਤੇ ਇੱਕ ਸੁਪਨੇ ਨੂੰ ਪੂਰਾ ਕਰਨਾ, ਤੁਹਾਨੂੰ ਪਤਾ ਦੋ ਅਲੱਗ ਚੀਜ਼ਾਂ ਹੋ ਜਾਂਦੀਆਂ। ਮੈਂ ਨਹੀਂ ਉੱਥੇ ਬਾਅਦ 'ਚ, ਉਸ ਤੋਂ ਬਾਅਦ ਸਟੇਜ 'ਤੇ ਗਈ ਕਿ ਤੁਸੀਂ ਆਓ ਆਪਣੀ ਬੇਟੀ ਨਾਲ। ਮੈਂ ਕਿਹਾ ਨਹੀਂ, ਮੈਂ ਦੇਖਣਾ। ਇੰਨੀ ਮੈਂ ਮਤਲਬ ਵੀ ਭਾਵੁਕ ਵੀ ਹੋ ਗਈ ਅਤੇ ਮੈਨੂੰ ਖੁਸ਼ੀ ਵੀ ਸੀ ਕਿ ਮੈਂ ਇਹਦੀ ਵੀਡੀਓ ਤੱਕ ਨਹੀਂ ਬਣਾਈ, ਇੱਕ ਫੋਟੋ ਤੱਕ ਨਹੀਂ ਖਿੱਚੀ। ਉਹ ਜਿਹੜੇ ਸਾਡੇ ਨਾਲ ਬੈਠੇ ਸੀ, ਉਹਨਾਂ ਨੇ ਸਾਨੂੰ ਫੋਟੋ ਦਿੱਤੀ।
ਫਿਰ ਜਿਹੜਾ ਤੁਸੀਂ ਸੁਪਨਾ ਦੇਖਿਆ ਹੁਣ ਤੱਕ ਇਸ ਬੱਚੀ ਨੂੰ ਇਸ ਮੁਕਾਮ 'ਤੇ ਲੈ ਕੇ ਜਾਣ ਦਾ, ਕਿਉਂਕਿ ਅਕਸਰ ਮਾਂ-ਬਾਪ ਇਹ ਚੀਜ਼ਾਂ ਕਰਦੇ ਨੇ ਕਿ ਜਿਹੜੀ ਇਹ ਲਾਈਨ ਆ, ਇਹਨੂੰ ਕਿੰਤੂ ਪਰੰਤੂ ਕਰਦੇ ਨੇ, ਜੋ ਲਾਈਨ ਇਸ ਬੱਚੀ ਨੇ ਚੁਣੀ ਆ, ਪਰ ਤੁਸੀਂ ਇਸ ਬੱਚੀ ਦੀ ਹਿੰਮਤ ਵਧਾ ਰਹੇ ਹੋ, ਇਸ ਲਾਈਨ 'ਚ ਉਹਨੂੰ ਅੱਗੇ ਲੈ ਕੇ ਜਾ ਰਹੇ ਹੋ। ਸਪੈਸ਼ਲੀ ਉਹਨਾਂ ਮਾਂ-ਬਾਪ ਨੂੰ ਕੀ ਕਹਿਣਾ ਚਾਹੋਗੇ? ਅਗਰ ਬੱਚੀ 'ਚ ਕੋਈ ਵੀ ਟੈਲੈਂਟ ਆ ਜਾਂ ਇਸ ਤਰ੍ਹਾਂ ਦਾ, ਕੀ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹ ਜੇ ਕਿ ਮਤਲਬ ਕਿ ਹੁਨਰ ਹਰ ਇੱਕ 'ਚ ਹੁੰਦਾ ਵਾ, ਨੋ ਡਾਊਟ ਕਿ ਕਿਸੇ 'ਚ ਨਹੀਂ ਹੁੰਦਾ। ਬੱਚੇ 'ਚ ਹੁੰਦਾ, ਵੱਡੇ 'ਚ ਹੁੰਦਾ। ਕੁਛ ਸ਼ਰਮ ਜਾਂਦਾ, ਕੁਛ ਥੋੜ੍ਹਾ ਕਿ ਸਾਡੇ ਵਾਂਗੂ ਮਤਲਬ ਪੈਸੇ ਦੀ ਜਾਂ ਕਿਸੇ ਚੀਜ਼ ਦੀ ਦਿੱਕਤ ਹੁੰਦੀ ਆ। ਪਰ ਇਹ ਵਾ ਕਿ ਇਹ ਬੱਚੇ ਦਾ ਸੁਪਨਾ ਵਾ। ਮੈਂ ਇਸ ਬੱਚੇ ਨੂੰ 3 ਸਾਲ ਤੋਂ ਹੀ ਕੈਮਰੇ ਦੇ ਅੱਗੇ ਲਿਆਉਂਦੀ ਹਾਂ। ਇਹ ਕਹਿੰਦੀ ਹਾਂ ਕਿ ਤਾਂ ਕਿ ਇਹਦੇ ਵੱਲ ਵੇਖ ਕੇ ਨਾ ਉਸ ਪੇਰੈਂਟਸ ਦੇ ਅੰਦਰ ਵੀ ਇੱਕ ਭਾਵਨਾ ਜਾਗੇ, ਬੱਚੇ ਦੇ ਅੰਦਰ ਵੀ ਜਾਗੇ। ਹੁਣ ਤੁਸੀਂ ਇਹਨੂੰ ਘਰ ਘਰ ਪਹੁੰਚਾਓਗੇ, ਕੋਈ ਨਹੀਂ ਐਸਾ ਘਰ ਹੋਏਗਾ ਕਿ ਜਿਹਨੂੰ ਇਹਦੇ ਮਨ ਦੇ ਵਿੱਚ ਇੱਛਾ ਨਹੀਂ ਆਏਗੀ ਕਿ ਸਾਡੀ ਬੇਟੀ ਜਾਂ ਸਾਡਾ ਬੇਟਾ ਇੱਦਾਂ ਦਾ ਹੋਏ ਜਿਹਦਾ ਨਾਮ ਜਾਏ, ਕਿਉਂਕਿ ਉਹ ਨਾਮ ਜਿਹੜਾ ਨਾ ਮਾਂ ਪਿਓ ਪਿੱਛੇ ਕਰ ਸਕਦਾ ਅਤੇ ਪਿੱਛੇ ਅੱਗੇ ਅੱਗੇ ਪਿੱਛੇ ਕਰ ਸਕਦਾ। ਅੱਜ ਕੱਲ੍ਹ ਲੋਕ ਕਹਿੰਦੇ ਆ ਕਿ ਸਿਰਫ ਪੜ੍ਹਾਈ ਵੱਲ ਜਾਣਾ ਚਾਹੀਦਾ ਬੇਟੀਆਂ ਨੂੰ। ਜ਼ਿਆਦਾਤਰ ਤਾਂ ਲੋਕ ਇਹੀ ਕਹਿੰਦੇ ਆ ਕਿ ਲਾਈਨ ਹੈ ਨਾ, ਇਹੀ ਲਾਈਨ ਨਾ ਮਤਲਬ ਵੀ ਆਪਣਾ ਗਲਤ ਵਾ, ਪਰ ਗਲਤ ਨਹੀਂ, ਗਲਤ ਕੁਛ ਨਹੀਂ ਹੁੰਦਾ। ਗਲਤ ਆਪਣਾ ਦਿਮਾਗ, ਆਪਣੀ ਸੋਚ ਹੋਣੀ ਚਾਹੀਦੀ ਆ। ਹੁਣ ਮੰਨ ਲਓ ਕਿ ਅੱਜ ਮੈਂ ਜਾਂਦੀ ਹਾਂ, ਤੁਸੀਂ ਮੇਰੀ ਇੰਟਰਵਿਊ ਲੈਂਦੇ ਕਿ ਤੁਸੀਂ ਬੇਟੀ ਦੇ ਨਾਲ ਜਾਂਦੇ, ਹੋਰ ਤੁਸੀਂ 2-4 ਸਾਲ ਤੱਕ ਦੇਖੋਗੇ, ਜੋ ਜਵਾਨ ਹੋ ਜਾਏਗੀ, ਇਹਨੇ ਇਕੱਲੀ ਜਾਣਾ। ਉਹਦੇ ਵਿੱਚ ਆਪਣੀ ਸੋਚ ਬਦਲਣੀ ਚਾਹੀਦੀ ਬੰਦੇ ਨੂੰ। ਸੋਚ ਬਦਲੋ, ਦਿਮਾਗ ਬਦਲੋ ਅਤੇ ਬੱਚੇ ਸੁਪਨੇ ਸਾਕਾਰ ਹੋਣ, ਆਪਣਾ ਨਾਮ ਆਪਣੇ ਆਪ ਰੋਸ਼ਨ ਹੋ ਜਾਂਦਾ ਹੈ।
ਤੁਸੀਂ ਦੱਸਿਆ ਕਿ 3 ਸਾਲ ਦੀ ਉਮਰ ਦੇ ਵਿੱਚ ਹੀ ਇਸ ਬੱਚੀ ਨੇ ਇਸ ਲਾਈਨ ਨੂੰ ਚੂਜ਼ ਕੀਤਾ ਔਰ ਤੁਸੀਂ ਲੈ ਕੇ ਜਾ ਰਹੇ ਹੋ। ਫਿਰ ਕਿੰਨੀਆਂ, ਕਿਉਂਕਿ ਹਰ ਪੱਖ ਦੇ ਨੂੰ ਆਪਣੀ ਦੇਖੀਏ, ਹਰ ਪਹਿਲੂ ਦੇ ਨਾਲ ਨੈਗੇਟਿਵ ਪੋਜ਼ੀਟਿਵ ਦੋਨੋਂ ਹੁੰਦੇ ਆ, ਕਿੰਨੀ ਕੁ ਮੁਸ਼ਕਲ ਤੁਹਾਨੂੰ ਆਈ ਇਹਨੂੰ ਇੱਥੋਂ ਤੱਕ ਲੈ ਕੇ ਜਾਣ ਦੀ? ਉਹ ਫਿਰ ਤੁਸੀਂ ਕਿਵੇਂ ਮੈਨੇਜ ਕੀਤਾ?
ਨਹੀਂ, ਮੁਸ਼ਕਿਲਾਂ ਤਾਂ ਸਾਨੂੰ ਬਹੁਤ ਆਈਆਂ। ਜ਼ਿਆਦਾਤਰ ਸਾਨੂੰ ਵੀ ਕਲਕੱਤੇ ਇੱਕ ਆਈ ਆ ਅਤੇ ਇੱਕ ਦਿੱਲੀ 'ਚ ਆਈ ਸੀਗੀ। ਮੁੰਬਈ ਤੱਕ ਤਾਂ ਮਤਲਬ ਵੀ ਗਏ ਸੀਗੇ ਅਤੇ ਉੱਥੋਂ ਮਤਲਬ ਕਿ ਉੱਥੋਂ ਤਾਂ ਬਹੁਤ ਜ਼ਿਆਦਾ ਆਈਆਂ, ਪਰ ਇਹ ਵਾ ਕਿ ਉਹਨਾਂ ਨੇ ਥੋੜ੍ਹਾ ਜਿਹਾ ਗਾਈਡ ਕਰ ਲਿਆ ਸੀਗਾ। ਮੁਸ਼ਕਿਲਾਂ ਦਾ ਦੇਖੋ, ਮੈਂ ਅੱਜ ਤੱਕ ਕੋਈ ਮੈਸੇਜ ਨਹੀਂ ਦਿੱਤਾ, ਕੋਈ ਨਾਮ ਨਹੀਂ ਲਿੱਤਾ। ਉਹ ਤੁਸੀਂ ਮੈਨੂੰ ਪੁੱਛਿਆ, ਮੈਂ ਤਾਂ ਸਵਾਲ ਜਵਾਬ।
ਇਹ ਵਾ ਕਿ ਮੁਸ਼ਕਿਲਾਂ ਦੇ ਤੁਰ ਤੁਰ ਕੇ ਗਾਂਹ ਤੇ ਫੇਰ ਹੀ ਬੰਦਾ ਆਏਗਾ ਨਾ। ਜਿੰਨੀਆਂ ਮੈਨੂੰ ਮੁਸ਼ਕਿਲਾਂ ਆਈਆਂ ਨਾ, ਮੈਂ ਉਹਦੇ ਨਾਲੋਂ 100 ਗੁਣਾ ਜ਼ਿਆਦਾ ਮੈਨੂੰ ਖੁਸ਼ੀ ਮਿਲ ਜਾਂਦੀ ਹੈ। ਹੁਣ ਮੇਰੀ ਖੁਸ਼ੀ ਇਹ ਵਾ ਕਿ ਮੈਂ ਬਿਆਨ ਹੀ ਨਹੀਂ ਕਰ ਸਕਦੀ। ਮੈਨੂੰ ਪਤਾ ਹੀ ਨਹੀਂ ਕਿ ਮੈਂ ਆਪਣੀ ਖੁਸ਼ੀ ਜ਼ਾਹਿਰ ਕਿੱਦਾਂ ਕਰਾਂ, ਮੈਂ ਕੀ ਦੱਸਾਂ, ਕੀ ਬੋਲਾਂ, ਕਿਉਂਕਿ ਮੈਂ ਸੋਚਿਆ ਨਹੀਂ, ਸੋਚਿਆ ਕਿ ਸਾਡੇ ਦੂਰ ਦੂਰ ਤੱਕ ਮੇਰੇ ਸਹੁਰਿਆਂ 'ਚ, ਮੇਰੇ ਪੇਕਿਆਂ 'ਚੋਂ ਜਾਂ ਉਹਨਾਂ ਦੇ ਗਾਂਹ ਤੱਕ ਕੋਈ ਬੱਚਾ ਮਤਲਬ ਇਸ ਤਰ੍ਹਾਂ ਨਹੀਂ ਗਿਆ। ਹਾਂ, ਬੱਚੇ ਸਾਡੇ ਸਾਰੇ ਐਕਟਿਵ ਆ, ਪੜ੍ਹੇ ਲਿਖੇ ਬਹੁਤ ਆ, ਜੋਬ ਵੀ ਵਧੀਆ, ਹਰ ਇੱਕ ਚੀਜ਼ ਵਧੀਆ, ਪਰ ਇਸ ਲਾਈਨ 'ਚ ਪਹਿਲੀ ਗਈ।
ਤੇ ਫਿਰ ਕਦੀ ਇੰਟਰਨੈਸ਼ਨਲ ਲੈਵਲ ਤੇ ਕਦੀ ਕੋਈ ਆਈ ਕਾਲ ਕਿ ਜਾਂ ਜਿੱਦਾਂ ਬਾਹਰ ਦੇ ਦੇਸ਼ਾਂ ਤੋਂ ਜਾਂ ਕਿੱਦਾਂ ਉੱਥੇ ਜਾਣ ਦਾ ਸੋਚਿਆ ਤੁਸੀਂ?
ਹਾਂਜੀ, ਦੁਬਈ ਤੋਂ ਅਤੇ ਯੂਕੇ ਤੋਂ ਆਈ ਸੀ ਪਿਛਲੇ ਤੋਂ ਪਿਛਲੇ, ਮਤਲਬ ਇੱਕ ਦੋ ਕੁ ਮਹੀਨੇ ਲਾ ਲਓ, ਉਸ ਤਰ੍ਹਾਂ ਆਈ ਸੀ। ਪਰ ਇਹ ਵਾ ਕਿ ਥੋੜ੍ਹਾ ਕੁ ਮੈਂ ਆਪਣੇ ਸਰਕਲ ਮੇਰਾ ਵਿਗੜਿਆ ਦਾ ਸੀਗਾ ਅਤੇ ਮੈਂ ਨਹੀਂ ਗਈ।
ਤੇ ਜਿਹੜੇ ਫੰਕਸ਼ਨਸ ਹੁੰਦੇ ਨੇ, ਅਵਾਰਡਸ ਹੁੰਦੇ ਨੇ, ਇਹਨਾਂ ਦਾ ਜਿਹੜਾ ਖਰਚੇ ਦਾ ਮੈਨੇਜਮੈਂਟ ਆ, ਉਹ ਕਰਦੇ ਨੇ ਕਿ ਜਾਂ ਤੁਸੀਂ ਖੁਦ ਕਰਦੇ ਹੋ?
ਨਹੀਂ ਨਹੀਂ, ਕੁਛ ਕੁਛ ਹੀ ਕਰਦੇ ਆ ਮਤਲਬ ਵੀ ਖਰਚਾ, ਬਾਕੀ ਅਦਰਵਾਈਜ਼ ਆਪ ਹੀ ਕਰਨਾ ਪੈਂਦਾ। ਤੁਹਾਨੂੰ ਪਤਾ ਰਜਿਸਟਰ ਫੀਸ, ਜਾਣਾ ਆਉਣਾ ਸਾਰਾ ਉਹਨਾਂ ਨੇ ਥੋੜ੍ਹੀ ਨਾ ਦੇਣਾ। ਇਹ ਵਾ ਕਿ ਜਿੱਥੇ ਹੁਣ ਅਸੀਂ ਦੇਹਰਾਦੂਨ ਗਏ ਸੀ, ਉਹਨਾਂ ਨੇ ਖਰਚਾ ਕੀਤਾ ਹੈ। ਉਹਨਾਂ ਨੇ ਥੋੜ੍ਹਾ ਅਸੀਂ ਰਜਿਸਟਰ ਫੀਸ ਦਿੱਤੀ, ਬਾਕੀ ਉਹਨਾਂ ਨੇ ਖਰਚਾ ਚੁੱਕਿਆ, ਕਿਉਂਕਿ ਇਹ ਤਾਂ ਤੁਹਾਨੂੰ ਪਤਾ ਅਵਾਰਡ ਵਾ, ਪ੍ਰਾਈਜ਼ ਨਹੀਂ ਹੈ। ਅਵਾਰਡ ਦੇ ਵਿੱਚ ਇਹ ਵਾ ਕਿ ਉਹ ਹੁਨਰ ਵੇਖਦੇ ਬੰਦੇ ਦਾ ਕਿ ਕਿਸ ਹੁਨਰ 'ਤੇ ਪਹੁੰਚਿਆ, ਕਿਸ 'ਤੇ ਨਹੀਂ। ਹੁਣ ਹੁਨਰ ਦੇਖ ਲਓ ਕਿ ਸਾਨੂੰ ਕੋਈ ਪੁੱਛਦਾ ਸੀ ਨਾ, ਮੰਨ ਲਓ ਪਿੱਛੇ ਦੀ ਇੰਟਰਵਿਊ ਹੋਈ ਹੈ, ਅਸੀਂ ਉਹਦੇ 'ਚ ਕਹਿ ਤਾ ਕਿ 15-16 ਇਹਨੇ ਅਵਾਰਡ ਜਿੱਤੇ ਆ। ਸਾਨੂੰ ਨਹੀਂ ਸੀ ਪਤਾ ਕਿਉਂਕਿ ਭੁੱਲ ਗਏ ਦੇ ਸੀ। ਉਹਨਾਂ ਨੇ ਸਾਨੂੰ ਕਿਹਾ ਕਿ ਤੁਹਾਡੀ ਬੇਟੀ ਨੇ 35 ਪਲੱਸ ਕੀਤੇ ਹੋਏ ਆ, ਤੁਹਾਡੀ ਬੇਟੀ ਕੋਲ 35 ਪਲੱਸ ਆ ਮਤਲਬ ਵੀ ਅਵਾਰਡ, ਤੁਸੀਂ ਕਿੱਦਾਂ ਕਹਿੰਦੇ ਹੋ ਕਿ 20-25 ਆ? ਅਤੇ ਮੈਂ ਕਿਹਾ ਨਹੀਂ, ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਤੁਹਾਨੂੰ ਜ਼ਿਆਦਾ ਪਤਾ ਹੈਗਾ, ਆਪਾਂ ਜ਼ਿਆਦਾ ਵੀ, ਕਿਉਂਕਿ ਉਹਨਾਂ ਨੂੰ ਜ਼ਿਆਦਾ ਨੌਲੇਜ ਸੀ। ਜਦ ਅਸੀਂ ਘਰ ਆਣ ਕੇ, ਤੁਹਾਡੇ ਸਾਹਮਣੇ ਫਾਈਲ ਪਈ ਆ, ਆਪਾਂ ਇੱਕ ਇੱਕ ਫਾਈਲ ਦੇਖੀ, ਸਾਨੂੰ ਉੱਥੇ ਸ਼ਹਿਰਾਂ ਦਾ ਨਾਮ ਪਤਾ ਲੱਗਾ ਜਿਹੜਾ ਅਸੀਂ ਭੁੱਲ ਚੁੱਕੇ ਸੀਗੇ। ਫਿਰ ਉਸ ਤੋਂ ਬਾਅਦ ਆਣ ਕੇ ਜਦੋਂ ਦੇਖਿਆ ਤਾਂ 35 ਪਲੱਸ ਹੀ ਸੀਗੇ। ਅਤੇ ਫਿਰ ਮੈਨੂੰ ਬੜੀ ਖੁਸ਼ੀ ਹੋਈ ਕਿ ਅਸੀਂ ਉਹ ਚੀਜ਼ ਅਸੀਂ ਨਹੀਂ ਜਾਣਦੇ ਜੋ ਉਹ ਜਾਣਦੇ ਆ। ਜਾਣਦੇ ਕਿੱਦਾਂ ਵਾ ਕਿ ਪ੍ਰੈਸ ਦੇ ਥਰੂ, ਕਿਉਂਕਿ ਤੁਸੀਂ ਹਰ ਵਾਰੀ ਵਿਖਾਉਂਦੇ ਹੋ, ਹਰ ਵਾਰੀ ਅੱਗੇ ਮਤਲਬ ਕੰਟੀਨਿਊ ਬੱਚੇ ਨੂੰ ਤੋਰਦੇ ਹੋ। ਉਹ ਨਹੀਂ ਤਾਂ ਘਰ ਤਾਂ ਸਾਡੀ ਫਾਈਲ ਬੰਦ ਅਲਮਾਰੀ 'ਚ ਹੈ ਨਾ, ਤੁਹਾਡੀ ਫਾਈਲ ਤਾਂ ਨਹੀਂ ਬੰਦ ਹੁੰਦੀ। ਤੁਸੀਂ ਆਪਣੀ ਫਾਈਲ ਚਲਾਈ ਜਾਂਦੇ ਹੋ। ਬੱਚੇ ਦਾ ਮੇਰੇ ਦਾ ਸਾਥ ਮੈਂ ਨਹੀਂ ਦਿੰਦੀ ਪਈ, ਤੁਸੀਂ ਦਿੰਦੇ ਪਏ ਹੋ। ਅਤੇ ਤੁਹਾਡਾ ਹੀ ਆਸ਼ੀਰਵਾਦ ਆ ਸਾਰਿਆਂ ਦੇ ਪੇਰੈਂਟਸ ਦਾ, ਉਹਦੇ ਮਤਲਬ ਵੀ ਆਪਣੇ ਘਰਦਿਆਂ ਦਾ, ਵੱਡਿਆਂ ਦਾ, ਸਾਰਾ ਸਾਥ ਆ, ਜਿਹਦੇ ਦੇ ਆਸ਼ੀਰਵਾਦ ਨਾਲ ਤੁਰੀ ਜਾਂਦੀ ਹੈ।
ਮੇਰਾ ਲਾਸਟ ਕੁਐਸਚਨ ਆ, ਮੌਲੀ ਚੀਮਾ ਅੱਗੇ ਤੱਕ ਜਾਣਾ ਚਾਹੁੰਦੀ ਹੈ, ਤੁਹਾਡਾ ਕਿੰਨਾ ਕੁ ਸਾਥ ਰਹੇਗਾ ਇਹਨੂੰ ਔਰ ਕਿੱਥੋਂ ਤੱਕ ਲੈ ਕੇ ਜਾਣਾ ਚਾਹੁੰਦੇ ਹੋ? ਤੁਹਾਡਾ ਸੁਪਨਾ ਕੀ ਹੈ?
ਸੁਪਨਾ ਮੇਰਾ ਨਹੀਂ ਜੀ, ਸੁਪਨਾ ਮੇਰੀ ਬੇਟੀ ਦਾ ਵਾ। ਜਿੱਥੋਂ ਤੱਕ ਉਹ ਕਹੇਗੀ, ਜਿੱਥੋਂ ਤੱਕ ਮੇਰੀ ਹਿੰਮਤ ਹੋਏਗੀ, ਮੈਂ ਜ਼ਰੂਰ ਜਾਊਂਗੀ। ਬਾਕੀ ਸੁਪਨਾ ਵਾ, ਮੈਂ ਆਪਣੀ ਬੇਟੀ ਦਾ ਸੁਪਨਾ ਨਹੀਂ ਕਦੇ ਮਰਨ ਦਾਂਗੀ, ਕਿਉਂਕਿ ਸੁਪਨੇ ਦੇ ਉੱਤੇ ਜ਼ਿੰਦਗੀ ਬਤੀਤ ਹੁੰਦੀ। ਬਾਕੀ ਜੋ ਉਹਦਾ ਸੁਪਨਾ ਤੁਹਾਨੂੰ ਉਹਨੇ ਦੱਸ ਹੀ ਦਿੱਤਾ ਹੈ। ਸੁਪਨਾ ਡਾਕਟਰ ਤਾਂ ਕਹਿੰਦੀ, ਕਹਿੰਦੇ ਪਾਪਾ ਕਹਿੰਦੇ ਹੁੰਦੇ ਸੀ ਕਿ ਮੈਨੂੰ ਬਹੁਤ ਖੁਸ਼ ਆ ਵੀ ਮੈਨੂੰ ਨਾ ਜਦੋਂ ਮੈਂ ਬੇਟੀਆਂ ਨੂੰ ਵੇਖਦਾ ਕਿਸੇ ਨੂੰ ਨਰਸ ਜਾਂ ਡਾਕਟਰ, ਮੈਨੂੰ ਬਹੁਤ ਖੁਸ਼ੀ ਲੱਗਦੀ। ਇਹਨੇ ਛੋਟੀ ਉਮਰ 3 ਸਾਲ ਦੀ ਉਮਰ 'ਚ, ਕਿਉਂਕਿ ਉਹਦੇ ਪਾਪਾ ਨੂੰ ਡੈਥ ਵੀ ਮਤਲਬ ਇੱਦਾਂ ਉਹਦੇ ਦਾਦੂ ਪਾਪਾ ਦੀ ਕਾਫੀ ਦੇਰ ਹੋ ਗਈ ਆ, ਅਤੇ ਉਦੋਂ ਇਹ ਛੋਟੀ ਹੁੰਦੀ ਕਹਿੰਦੀ ਹੁੰਦੀ ਸੀ ਮੈਂ ਡਾਕਟਰ ਵੀ ਜ਼ਰੂਰ ਬਣੂੰਗੀ ਅਤੇ ਮੈਂ ਪਰ ਮਾਡਲ ਬਣੂੰਗੀ, ਕਿਉਂਕਿ ਉਹ ਮੇਰੀ ਖੁਆਇਸ਼ ਸੀ।
ਉਹ ਵੇਖ ਲਓ ਕਿ ਮੈਂ ਭੁੱਲ ਗਈ ਹਾਂ, ਉਹਨੂੰ ਆਪਣਾ ਯਾਦ ਆ ਕਿ ਮੈਂ ਦੋਨੇ ਸੁਪਨੇ ਸਾਕਾਰ ਕਰਨੇ।
ਸੋ ਇਹ ਸਨ ਜੀ ਮੌਲੀ ਚੀਮਾ ਦੇ ਮਦਰ, ਜਿਨ੍ਹਾਂ ਨੇ ਦੱਸਿਆ ਕਿ ਇਹਦਾ ਆਪਣਾ ਸੁਪਨਾ ਜੋ ਹੈ ਮਾਡਲ ਬਣਨ ਦਾ ਹੀ ਵੀ ਹੈ ਤੇ ਡਾਕਟਰ ਬਣਨ ਦਾ। ਡਾਕਟਰ ਬਣਨ ਦਾ ਸੁਪਨਾ ਜਿਹੜਾ ਆ ਉਹ ਇਹਦੇ ਦਾਦੂ ਦਾ ਸੀ, ਜੋ ਅੱਜ ਤੱਕ ਮੌਲੀ ਚੀਮਾ ਨੂੰ ਯਾਦ ਆ। ਸੋ ਮੌਲੀ ਚੀਮਾ ਦੇ ਟੀਚਰ ਗੁਰੂ ਸਾਡੇ ਨਾਲ ਮੌਜੂਦ ਨੇ, ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਜੀ ਐਜ਼ ਆ ਟੀਚਰ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਮੌਲੀ ਚੀਮਾ ਦੇ ਅਵਾਰਡ ਜਿੱਤਣ ਦੀਆਂ।
Thank you.
ਮੌਲੀ ਚੀਮਾ ਤੁਹਾਡੇ ਕੋਲ ਪੜ੍ਹਦੀ ਆ, ਤੁਹਾਨੂੰ ਕਿਵੇਂ ਮਹਿਸੂਸ ਹੁੰਦਾ ਇਸ ਬੱਚੀ ਨੂੰ ਦੇਖ ਕੇ ਜਾਂ ਪੜ੍ਹਦੇ ਵਕਤ ਇਹਦੀਆਂ ਕੀ ਬਿਹੇਵੀਅਰ ਨੇ ਔਰ ਜੋ ਇਹਦੇ 'ਚ ਟੈਲੈਂਟ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਪਹਿਲਾਂ ਤਾਂ ਬਹੁਤ ਪ੍ਰਾਊਡ ਫੀਲ ਹੁੰਦਾ ਕਿ ਇੰਨੀ ਛੋਟੀ ਜਿਹੀ ਉਮਰ 'ਚ ਐਡਾ ਵੱਡਾ ਰੁਤਬਾ ਹਾਸਲ ਕੀਤਾ, ਇਹ ਕੋਈ ਛੋਟੀ ਗੱਲ ਨਹੀਂ ਹੈ। ਬਾਕੀ ਜਦੋਂ ਇਹ ਮੇਰੇ ਕੋਲ ਪੜ੍ਹਦੀ, ਪੜ੍ਹਨ ਵਿੱਚ ਵੀ ਬਹੁਤ ਵਧੀਆ ਹੈ, ਬਹੁਤ ਸੋਹਣੀ ਸਟੱਡੀ ਕਰਦੀ ਹੈ, ਬਟ ਇਹਦੇ ਦਿਮਾਗ 'ਚ ਆਲ ਟਾਈਮ ਬਸ ਮਾਡਲਿੰਗ ਚੱਲਦੀ ਰਹਿੰਦੀ ਆ ਕਿ ਦੀਦੀ ਮੈਂ ਆਹ ਬਣਨਾ ਵਾ, ਦੀਦੀ ਮੈਂ ਇੱਦਾਂ ਕਰਨਾ, ਉੱਦਾਂ ਕਰਨਾ, ਮੈਨੂੰ ਸਾਰਾ ਸ਼ੇਅਰ ਕਰਦੀ। ਹੁਣ ਵੀ ਜਦੋਂ ਉੱਥੇ ਅਵਾਰਡ ਮਿਲਿਆ, ਇਹਨੇ ਪਹਿਲਾਂ ਮੈਨੂੰ ਵੀਡੀਓ ਕਾਲ ਕੀਤੀ ਕਿ ਦੀਦੀ ਆਹ ਵੇਖੋ ਮੈਨੂੰ ਅਵਾਰਡ ਮਿਲਿਆ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਦੇਖ ਕੇ ਕਿ ਇੰਨੀ ਛੋਟੀ ਉਮਰ 'ਚ ਇੰਨੀ ਅੱਗੇ ਜਾਣਾ। ਬਾਕੀ ਸਪੋਰਟ ਇਹਨੂੰ ਬਹੁਤ ਕਰਦੇ ਇਹਦੀ ਮਦਰ, ਕਿ ਬਾਕੀ ਕੁੜੀਆਂ ਨੂੰ ਅੱਗੇ ਕਰਨਾ ਚਾਹੀਦਾ ਵਾ, ਘਰੇ ਨਹੀਂ ਰੱਖਣਾ ਚਾਹੀਦਾ। ਇਹਦੇ ਵੱਲ ਦੇਖ ਕੇ ਸਾਨੂੰ ਵੀ ਹੁੰਦਾ ਕਿ ਆਪਾਂ ਵੀ ਕੁਛ ਕਰੀਏ। ਬਾਕੀ ਮੈਨੂੰ ਯਕੀਨ ਆ ਅੱਗੇ ਜਾਊਗੀ, ਮੈਨੂੰ ਯਾਦ ਕਰੂਗੀ ਕਿ ਦੀਦੀ ਮੈਨੂੰ ਪੜ੍ਹਾਉਂਦੇ ਸੀ। ਬਾਕੀ ਬਹੁਤ ਖੁਸ਼ੀ ਆ, ਬਾਕੀ ਪਰਮਾਤਮਾ ਇਹਨੂੰ ਅੱਗੇ ਭੇਜੇ, ਜੋ ਵੀ ਇਹਦੇ ਸੁਪਨੇ ਇਹਦੇ ਪੂਰੇ ਹੋਣ।
ਸੋ ਇਹ ਸੀ ਜੀ ਮੌਲੀ ਚੀਮਾ ਤੇ ਉਹਨਾਂ ਦੀ ਫੈਮਿਲੀ। ਮੌਲੀ ਚੀਮਾ ਦੇ ਸੁਪਨੇ ਵੱਡੇ ਵੱਡੇ ਨੇ ਔਰ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਚਾਹਾਂਗੇ ਕਿ ਇਹ ਬੱਚੀ ਆਪਣੇ ਸੁਪਨੇ ਪੂਰੇ ਕਰੇ। ਜਿੱਥੇ ਇਸ ਬੱਚੀ ਨੇ 3 ਸਾਲ ਦੀ ਏਜ ਦੇ ਵਿੱਚ ਆਪਣਾ ਸਫ਼ਰ ਸ਼ੁਰੂ ਕਰਕੇ ਅੱਜ ਇਹ ਦੇਹਰਾਦੂਨ ਸਟੇਜ ਫਿਲਮ ਸਟਾਰ ਈਸ਼ਾ ਦਿਓਲ, ਜੋ ਕਿ ਧਰਮਿੰਦਰ ਜਿਹੜੇ ਫਿਲਮ ਸਟਾਰ ਨੇ ਉਹਨਾਂ ਦੀ ਬੇਟੀ ਕੋਲੋਂ ਔਰ ਬੌਬੀ ਦਿਓਲ ਔਰ ਸੰਨੀ ਦਿਓਲ ਉਹਨਾਂ ਦੀ ਸਿਸਟਰ ਕੋਲੋਂ ਇਸ ਬੱਚੀ ਨੇ ਮਹਿਜ਼ 10 ਸਾਲ ਦੀ ਏਜ ਦੇ ਵਿੱਚ ਅਵਾਰਡ ਪ੍ਰਾਪਤ ਕੀਤਾ ਹੈ। ਇਹ ਤੁਸੀਂ ਆਪੇ ਹੀ ਸੋਚ ਸਕਦੇ ਹੋ ਕਿ ਅੱਗੇ ਇਸ ਲੜਕੀ ਨੂੰ ਅਗਰ ਮੌਕਾ ਮਿਲਦਾ ਜਾਏ, ਇਸ ਬੱਚੀ ਨੂੰ, ਇਸ ਮਾਣਮੱਤੀ ਧੀ ਨੂੰ, ਤੇ ਇਹ ਬੱਚੀ ਕਿੱਥੋਂ ਤੱਕ ਜਾਏਗੀ। ਸੋ ਤੁਹਾਡੀਆਂ ਦੁਆਵਾਂ ਦੇ ਨਾਲ ਅਸੀਂ ਵੀ ਦੁਆ ਕਰਦੇ ਹਾਂ ਕਿ ਇਸ ਬੱਚੀ ਦੇ ਸਾਰੇ ਸੁਪਨੇ ਪੂਰੇ ਹੋਣ। ਦੇਖਦੇ ਰਹੋ ਚੈਨਲ The RN News.